ਹਾਂਜੀ ਇਹ ਦਾ ਸਰ ਕੀ ਹੋਇਆ ਲੋਕੀ ਦੇਖੋ ਬੜੀ ਅਮਨ ਸ਼ਾਂਤੀ ਨਾਲ ਜਿਹੜਾ ਪ੍ਰੋਗਰਾਮ ਸੀਗਾ ਵੋਟਾਂ ਦੀ ਅੱਜ ਨਾਮਜ਼ਦਗੀ ਨੂੰ ਲੈ ਕੇ ਚੱਲ ਰਿਹਾ ਸੀਗਾ ਇੱਕ ਕਾਂਗਰਸ ਵਾਲਿਆਂ ਨੇ ਪਿਛਲੇ ਲੰਮੇ ਸਮੇਂ ਤੋਂ ਆਦੁੱਤਾ ਕਿ ਜਿਹੜੀ ਗੁੰਡਾਗਰਦੀ ਇਹਨਾਂ ਦੇ ਖੂਨ ਚ ਰਚੀ ਆ ਉਹ ਗੁੰਡਾਗਰਦੀ ਇਹਨਾਂ ਦੇ ਖੂਨ ਚੋਂ ਨਿਕਲਦੀ ਨਹੀਂ ਜਦੋਂ ਆਰਮਨਾ ਜਿਹੜੇ ਬੰਦੇ ਨੇ ਪੇਪਰ ਫਾਈਲ ਕਰਨੇ ਆ ਉਹ ਆਰਮਨਾ ਇੱਕ ਬੰਦਾ ਆਵੇ ਆਪਣੇ ਪੇਪਰ ਦਵੇ ਤਾਂ ਜਾਵੇ ਜਿਹੜਾ ਹਜੂਮ ਬਣਾ ਕੇ ਦਹਿਸ਼ਤ ਦਾ ਮਾਹੌਲ ਬਣਾ ਕੇ ਆਣ ਕੇ ਅਫਸਰਾਂ ਨੂੰ ਪ੍ਰੈਸ਼ਰ ਬਣਾ ਕੇ ਤਾਂ ਨਾਲ ਖੜ ਕੇ ਤਾਂ ਆਪਣੇ ਆਪ ਨੂੰ ਇਹ ਵਿਖਾਵਾ ਕਰਨਾ ਦੀ ਹੈ ਨਾ ਉਹਦਾ ਕਰਕੇ ਸਾਰਾ ਜਿਹੜਾ ਇਹ ਸਿਸਟਮ ਇਹਨਾਂ ਨੇ ਖਰਾਬ ਕੀਤਾ ਪਿਛਲੀ ਵਾਰੀ ਵੀ ਜਦੋਂ ਇਹ ਬਲਾਗ ਸੰਮਤੀ ਦੀਆਂ ਇਲੈਕਸ਼ਨਾਂ ਇਥੇ ਡੇਰਾ ਬਾਬਾ ਨਾਨਕ ਚ ਹੋਈਆਂ ਉਸ ਸਮੇਂ ਇਹਨਾਂ ਨੇ ਉਦੋਂ ਵੀ ਡੇਰਾ ਬਾਬਾ ਨਾਨਕ ਚ ਬੜੀ ਗੁੰਡਾ ਕਰਦੀ ਕੀਤੀ ਭੁਈ ਵੀ ਤੁਹਾਡੇ ਚੈਨਲਾਂ ਵਾਲਿਆਂ ਵੀ ਵੇਖਿਆ ਇਹਨਾਂ ਨੂੰ ਆਤ ਤਾਂ ਪਈਆਂ ਵੀ ਖਰੇ ਇਹਨਾਂ ਨੂੰ ਕੋਈ ਡੱਕਣ ਵਾਲਾ ਨਹੀਂ ਹੈਗਾ ਇਹਨਾਂ ਨੂੰ ਭੁਲੇਖਾ ਹੈ ਉਹ ਜਿਹੜਾ ਭੁਲੇਖਾ ਇਹਨਾਂ ਦਾ ਦੂਰ ਹੋ ਗਿਆ ਠੀਕ ਹੈ ਨਾ ਮੈਂ ਪਹਿਲਾਂ ਵੀ ਕਹਿੰਦਾ ਰਿਹਾ ਕਿ ਡੇਰਾ ਬਾਬਾ ਨਾਨਕ ਦੇ ਵਿੱਚ ਗੁੰਡਾਗਰਦੀ ਬਿਲਕੁਲ ਦੀ ਮੈਂ ਚੱਲਣ ਦੇਣੀ ਜਿਹੜੇ ਗੁੰਡਾਗਰਦੀ ਬਦਮਾਸ਼ੀ ਕਰਦੇ ਨੇ ਉਹਨਾਂ ਦਾ ਡੇਰਾ ਬਾਬਾ ਨਾਨਕ ਤੇ ਕੋਈ ਥਾਂ ਨਹੀਂ ਗੁੰਡਿਆਂ ਨੂੰ ਐਸੀ ਨੱਥ ਪਾਵਾਂਗਾ ਮੈਂ ਅਜਾਦ ਕਰਨਗੇ ਇੱਕ ਵਾਰੀਏ ਜਿਹੜੇ ਗੁੰਡੇ ਸਮਝਦੇ ਨਾ ਜਿਹੜੇ ਦਫ਼ਤਰਾਂ ਜਾਣ ਕੇ ਪੱਗਾਂ ਲੱਸੀਆਂ ਜਿੰਨੇ ਪੱਕਾ ਪੱਗਾਂ ਤਾਂ ਤੁਸੀਂ ਲੱਗੇ ਹੀ ਤੁਹਾਨੂੰ ਦੇਖਦਾ ਹੀ ਹੋਣਾ ਜਦ ਪੱਗਾਂ ਨੂੰ ਕਿਹੜੇ ਕਿਲ ਲੱਗੇ ਨੇ ਫਿਰ ਵਾਜਦੀਆਂ ਵੀ ਤੇ ਲੱਤਦੀਆਂ ਵੀ ਨੇ ਸ਼ੁਰੂਆਤ ਕਿਦਾਂ ਸ਼ੁਰੂਆਤਾਂ ਮੈਨੂੰ ਪਤਾ ਮੈਂ ਤਾਂ ਤੁਹਾਡੇ ਨਾਲ ਇੱਥੇ ਬਾਈਟ ਤੇ ਹੀ ਗਿਆ ਚੈਨਲ ਤੁਸੀਂ ਕਰ ਰਹੇ ਸੀ ਮੇਰੀ ਬਾਈਟ ਤਾਂ ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਅੰਦਰ ਜਦੋਂ ਅੰਦਰੋਂ ਹਲਚ ਕਾਗਜ਼ ਹੀ ਧੱਕ ਰਹੁੰਦੇ ਨੇ ਇਲੈਕਸ਼ਨ ਪਈ ਆ ਤੇ ਤੁਹਾਨੂੰ ਨਹੀਂ ਲੱਗਦਾ ਕਿ ਮਾਹੌਲ ਹਲਕੇ ਦਾ ਜਿਹੜਾ ਬਹੁਤ ਦਨਾਪੂਰ ਨੂੰ ਦੇਖੋ ਲੋਕ ਬੜੇ ਸਮਝਦਾਰ ਸਿਆਣੇ ਨੇ ਲੋਕਾਂ ਨੂੰ ਸਭ ਪਤਾ ਕੌਣ ਕੀ ਕਰਦਾ ਕੌਣ ਕੀ ਕਰਦਾ ਮੈਂ ਆਪਣੇ ਆਪ ਨੂੰ ਇਹ ਅੱਕੀ ਚਾਹਵਾ ਕਿ ਮੈਂ ਬੜਾ ਸਾਫ਼ ਆ ਦੂਜਾ ਬੜਾ ਸਾਫ਼ ਆ ਇਹ ਲੋਕ ਦੱਸਣਗੇ ਕਿ ਸਾਫ਼ ਰਾਜਨੀਤੀ ਕੌਣ ਕਰਦਾ ਤੇ ਗੁੰਡਾ ਕਰੀਦੀ ਰਾਜਨੀਤੀ ਕੌਣ ਕਰਦਾ ਇਹ ਲੋਕਾਂ ਨੂੰ ਡੇਰਾ ਬਾਬਾ ਨਾਨਕ ਵਾਲਿਆਂ ਨੂੰ ਪਤਾ ਪਿਛਲੇ 4 ਸਾਲ ਤੋਂ ਜਿੰਨੀ ਅਮਨ ਸ਼ਾਂਤੀ ਮੈਂ ਡੇਰਾ ਬਾਬਾ ਨਾਨਕ ਚ ਰੱਖੀ ਆ ਤੁਸੀਂ ਦੱਸੋ ਕਿਸੇ ਪਿੰਡ ਚ ਕੋਈ ਪਰਚੇ ਨਾ ਦੀ ਚੀਜ਼ ਕਿਸੇ ਨੇ ਕੋਈ ਪ੍ਰੈਸ਼ਰ ਬਣਾਇਆ ਹੋਵੇ ਕਿਸੇ ਨੂੰ ਅੱਜ ਤੱਕ ਕੋਈ ਇੱਕ ਕੇਸ ਦੱਸ ਦੇ ਉਹ ਕਾਂਗਰਸੀ ਦੱਸ ਦੇ ਕੋਈ ਕਾਲੀ ਦੱਸ ਦੇਣ ਤੇ ਕਿਸੇ ਨਾਲ ਕੋਈ ਪਰਚਾ ਜਾਂ ਨਾਜਾਇਜ਼ ਕੋਈ ਧੱਕੇਸ਼ਾ ਹੀ ਹੋਈ ਆ ਗਾਲੀ ਕਲੋਚ ਬੜਾ ਹੋਇਆ ਜੀ ਸਾਹਮਣੇ ਸਾਹਮਣੇ ਗੱਲ ਇਹ ਆ ਕਿ ਆਪਣੀ ਜ਼ੁਬਾਨ ਗੰਦੀ ਕਰਨ ਵਾਲੇ ਚੱਲ ਜਾਂ ਕਿਸੇ ਦੀ ਧੀ ਨੂੰ ਗਾਲ ਦੇਣੀ ਉਹ ਤੁਹਾਡੀ ਧੀ ਨੂੰ ਦੇਣਾ ਇਹਦੇ ਤੋਂ ਪਤਾ ਲੱਗ ਜਾਂਦਾ ਵੀ ਮੈਂ ਤਾਂ ਬਿਲਕੁਲ ਇਹਦੇ ਹੱਕ 'ਚ ਨਹੀਂ ਗਾਲੀ ਕਢੋਸਿਆ ਕਿਸੇ ਨੂੰ ਉਹ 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 ਵੀ ਕੱਢੇਗਾ ਇੱਕ ਉਹ ਅਗਲੇ ਬੰਨੇ ਉਹ ਵੀ ਕੱਢੇਗਾ ਤਾਂ ਲੋਕੀ ਤਮਾਸ਼ਾ ਦੇਖਣ ਕੇ ਖੜਕੇ ਹੁਣ ਕਿਦਾਂ ਹੁਣ ਗਾਲੀ ਦਾ ਜਵਾਬ ਦੋਨੇ ਧਿਰ ਖੜੇ ਆ ਤੇ ਅਲੀ ਵੀ ਤਣਾਅ ਵਧਿਆ ਪਿਆ ਸਮਾਂ 1/2 ਘੰਟਾ ਜਾ ਚੁੱਕਾ ਉਹ ਕੋਈ ਨਾ ਜੀ ਇਹ ਤਣਾਅ ਜਿਹੜਾ ਪਹਿਟ ਜਾਣਾ ਕੋਈ ਟੈਨਸ਼ਨ ਨਾਲ ਹੋਇਆ ਬਿਲਕੁਲ ਠੀਕ ਹੋ ਜੀ ਕਿਹੇ ਵਿਆਹ ਵਰਗਾ ਮਾਹੌਲ ਆ ਤੇ ਵਿਆਹ ਦੀ ਸ਼ੁਰੂਆਤ ਤੇ ਹੋ ਗਈ ਤੇ ਵੀ ਗੱਲ ਇਹ ਕਿੱਨੇ ਪਾਇਆ ਮੇਕੋ ਜੀ ਵਿਆਹ ਵਰਗਾ ਮਾਹੌਲ ਤਾਂ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਵਿਆਹ ਹੋਵੇ ਉਹਦੇ ਵਿੱਚ ਕੋਈ ਮਾੜੀ-ਮੋਟੀ ਕੋਈ ਰਿਸ਼ਤੇਦਾਰ ਇਦਾਂ ਦਾ ਹੋ ਹੀ ਜਾਂਦਾ ਆ ਹੀ ਜਾਂਦਾ ਵਿੱਚ ਕਿ ਜਿਹੜਾ ਮਾੜਾ ਰਿਸ਼ਤੇਦਾਰ ਪੈ ਜਾਂਦਾ ਤਾਂ ਮਾੜਾ ਮੋੜਾ ਫਫੜ ਆ ਜਾਂਦਾ ਤਾਂ ਫਫੜੀ ਤੈਨੂੰ ਪਤਾ ਸਾਰਾ ਸਿਸਟਮ ਜਿਹੜਾ ਖਰਾਬ ਕਰ ਦਿੰਦਾ ਮੇਕੋ ਮੈਂ ਇਹ ਗੱਲ ਦੇ ਬਿਲਕੁਲ ਹੱਕ 'ਚ ਨਹੀਂ ਨਾ ਮੈਂ ਕੁੱਟ ਮਾਰਦੇ ਹੱਕ 'ਚ ਠੀਕ ਹੈ ਜੀ ਮੈਂ ਤਾਂ ਬੜੀ ਮੇਰੇ ਮਨ 'ਚ ਸੀਗੀ ਕਿ ਪਿੱਛੇ 2 ਲੱਖ ਨਾ ਹੋ ਕੇ ਟੀਆਂ ਪੰਚਾਇਤ ਦੀਆਂ ਲੱਖਣਾ ਮਿਊਨਿਸਪਲ ਕਮੇਟੀ ਡੇਰਾ ਬਾਬਾ ਨਾਨਕ ਦੀਆਂ ਲਖਣਾ ਹੋ ਕੇ ਡੀਆਂ ਤਾਂ ਤੁਸੀਂ ਵੀ ਦੇਖਿਆ ਕਿ ਬੜੇ ਚੰਗੇ ਸਜੇ ਢੰਗ ਨਾਲ ਲਖਣਾ ਜਿਹੜੀਆਂ ਹੋਈਆਂ ਤਾਂ ਮੈਂ ਇਹ ਉਮੀਦ ਰੱਖਦਾ ਚੰਗੇ ਕਿ ਇਹ ਵੀ ਬੜੇ ਚੰਗੇ ਤਰੀਕੇ ਨਾਲ ਹੁੰਦੀਆਂ ਹੁਣ ਵੀ ਤਾਂ ਇਕੱਲੇ ਇਕੱਲੇ ਬੰਦੇ ਕਾਗਜ਼ ਭਰਨ ਜਾ ਹੀ ਰਹੇ ਨੇ ਕੌਣ ਰੋਕਣ ਡਿਆ ਇਹ ਕੀ ਵਿਖਾਵਾ ਆਪਾਂ ਕਾਦੇ ਵਾਸਤੇ ਵਿਖਾਵਾ ਕਰਦੇ ਹਾਂ ਲੋਕਾਂ ਨੂੰ